ਛਿੱਲੀ ਜਾਂਦੀ ਹੈ ਬਦਾਮ। ਐਂ ਕਰੀ, ਦੋ ਥਾਈਂ ਕਰਦੀ ਮੰਮੀ, ਅੱਧੇ ਅੱਧੇ ਛਿੱਲ ਕੇ ਤੇ ਚੀਰਦੀ। ਚੰਗਾ ਚੰਗਾ। ਕੀ ਹਾਲ ਚਾਲ ਹੈ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੈ ਜੀ? ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਸਭ ਤੋਂ ਪਹਿਲਾਂ ਉਡਾਵਾਂਗੇ ਆਪਾਂ ਅੱਜ ਆਪਣੇ ਕਬੂਤਰ। ਕੱਢ ਲਗੇ ਸਾਰੇ ਤੇ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਛੱਡਣੇ ਆ ਕਬੂਤਰ। ਕਬੂਤਰ ਛੱਡਤੇ ਆ ਬਈ ਸਾਰੇ ਆਪਾਂ। ਕਬੂਤਰ ਛੱਡਿਆ ਅੱਜ ਨੌ। ਆ ਆ ਗਏ ਸਾਰੇ ਕਬੂਤਰ। ਖੇਤ ਆ ਗਏ ਆ ਬਈ ਤੇ ਪੱਠੇ ਲੈ ਕੇ ਚੱਲੇ ਆ। ਵੱਢਣੀ ਤਾਂ ਇੱਕ ਪਾਂਡੀ ਆ ਤੇ ਵੱਢ ਲਗੇ ਪੱਠੇ ਤੇ ਫਿਰ ਕਰਦੇ ਆ ਗੱਲ। ਪੱਠੇ ਜੀ ਵੱਢ ਲਏ ਆਪਾਂ, ਲੱਦ ਕੇ ਤੇ ਫਿਰ ਚੱਲਾਂਗੇ ਘਰ ਨੂੰ। ਕਿੰਨੇ ਕੁ ਰਹਿ ਗਏ ਪੱਠੇ? ਵੱਢਣ ਆਪਾਂ ਇਕੱਠੇ ਲੱਗੇ ਸੀਗੇ। ਪੰਡ
ਓਏ ਡਿੱਗੇ ਵੇ ਆ, ਆਹ ਕੁੱਤਿਆਂ ਦੇ ਖਰਾਬ ਕੀਤੇ ਪਏ ਭੈਣ।
ਪਾਂਡੀ ਮੈਂ ਵੱਢਣੀ ਸੀ, ਮੈਂ ਪੰਡ ਵੱਢਿਆਂ ਦੀ ਤੇ ਤੂੰ ਹਜੇ ਵੱਢੀ ਜਾਣਾ।
ਤੇਰੀ ਪੰਡ, ਮੇਰੀ ਪੰਡ ਵੀ ਤੇਰੀਆਂ ਦੋਹਾਂ ਵਰਗੀ ਹੁੰਦੀ ਆ। ਆ ਬਰਸੀਨ ਦੇਖ ਭੈਣ ਦਾ, ਇਧਰ ਕੁੱਤਿਆਂ ਦਾ ਕਿੰਨਾ ਮਿੱਧਿਆ ਵਾ।
ਕੁੱਤਿਆਂ ਦਾ ਨਹੀਂ ਮੈਨੂੰ ਪਤਾ, ਪੰਡ ਚੱਕ ਕੇ ਦੇਖ ਲਈ ਤੂੰ, ਭਾਰ ਕੋਈ ਉਹ ਹੋਊ ਤੇ ਭਾਰ
ਹੁਣ ਤਾਂ ਫਿਰ ਉੱਡੀ ਪੰਡ ਤਾਂ ਮੇਰੀ ਬਣੀ ਪਈ ਆ, ਥੱਬੇ ਪਾ ਕੇ ਦੇਖ ਲੈ। ਜਿੰਨੇ ਤੂੰ ਵੱਢ ਕੇ ਆ ਉਹਨੇ ਤਾਂ ਵੱਢੀ ਬੈਠਾ ਮੈਂ।
ਨਹੀਂ ਨਹੀਂ,
ਫਿਰ ਮੇਰੀ ਬਾਟ ਦੂਰ ਪੈਂਦੀ ਆ, ਮੈਂ ਇੱਥੇ ਆ ਕੇ ਵੱਢਣ ਲੱਗਾ।
ਬਾੜ ਦੂਰ ਪੈਂਦੀ, ਐ ਫਰਕ ਪੈ ਗਿਆ ਹੋਊ।
ਹਾਂ, ਤੂੰ ਸਿਆਣਾ
ਹਾਂ ਚੱਲ ਫਿਰ ਦਵਾ ਦਵਾ ਤੇ ਮੈਨੂੰ ਡਿੱਕੀ ਜਾਂਦਾ ਮੈਸਤਰੀ ਤੇ ਪੱਠੇ ਚਕਾ ਤੇ ਨਾਲ ਚੱਕ।
ਆ। ਮੋਟਰਸਾਈਕਲ ਲਿਆ ਕੇ ਖੜਿਆ ਬਸ ਆਦਾ ਟਿਕਾਣੇ ਤੇ ਕੀ ਕਰ ਲਾ ਆ। ਤੂੰ ਉਧਰੋਂ ਤਿਆਰੀ ਰੱਖ, ਇੱਧਰ ਲੱਦ ਕੇ ਮੈਂ ਇੱਧਰ ਹੀ ਉੱਡ ਜਾਣਾ ਵਾ। ਮੇਰਾ ਇੱਕ ਗੇੜਾ ਹੋਰ ਲਾਉਣ ਦਾ ਇਰਾਦਾ
ਚੱਲ ਤੂੰ ਪੱਠੇ ਪਾ ਫਿਰ ਪੰਡ।
ਪਾਉਣਾ।
ਹਾਂ, ਥੋੜੇ ਜਿਹੇ ਵੱਢ ਤਾਂ ਲਵਾਂ ਪੰਡ ਵੀ ਫਿਰ ਭੈਣ ਨਹੀਂ।
ਚਲੋ ਬਈ, ਆਪਾਂ ਲਿਆਉਂਦੇ ਆ ਉੱਥੋਂ ਮੋਟਰਸਾਈਕਲ ਮੋਟਰ ਤੋਂ, ਤੇ ਉਹਨਾਂ ਚਿਰ ਇਹ ਵੱਢਦਾ ਪੱਠੇ ਤੇ ਲਿਆ ਕੇ ਆਪਾਂ ਟੀਚਣ ਕਰਕੇ ਰੱਖਦੇ ਆ ਕੰਮ ਨੂੰ। ਲੱਦ ਲਿਆ ਜੀ ਪੱਠੇ ਤੇ ਚੱਲਦੇ ਆ ਹੁਣ ਆਪਦੀਆਂ ਆਪਦੀਆਂ ਰੇਹੜੀਆਂ ਲੈ ਕੇ। ਇੱਧਰ ਵੀ ਲੱਦ ਲਿਆ ਅਸੀਂ ਵੀ ਪੱਠੇ। ਨਿਗਾਹ ਮਾਰਦਾ ਆਈ ਵੇ, ਮੇਰੀ ਪੰਡ ਨਾ ਡਿੱਗ ਪਏ।
ਆ ਬੰਦੇ ਬੰਦੇ ਦਾ ਲੱਤਾਂ ਵੀ
ਚੱਲ ਚੱਲ ਚੱਲ। ਲਓ ਵੀ ਦੋ ਬੈਠ ਗਏ ਬਈ ਛਤਰੀ ਤੇ, ਤੇ ਦੋ ਆਪਾਂ ਤਾੜ ਤੇ ਆ ਕਬੂਤਰ। ਚਾਰ ਬੈਠ ਗਏ ਆ, ਨੌ ਛੱਡੇ ਸੀ, ਪੰਜ ਰਹਿ ਗਏ ਆ। ਰੱਤਾ ਬਾਈ ਸੁੱਜਿਆ ਵਾ ਕਬੂਤਰ ਥੱਲਿਓਂ, ਲੋੜ ਨਹੀਂ ਆ ਰਿਹਾ ਹਜੇ, ਇਹਨੂੰ ਧੁੱਪਾਂ ਧੱਪਾਂ ਲਵਾਉਣੀਆਂ ਪੈਣਗੀਆਂ ਟਿਕਾ ਕੇ। ਦੇਖੋ ਬਾਈ, ਰੱਤਾ ਫੇਰ ਨੀਲਾ ਹੋ ਗਿਆ ਥੱਲਿਓਂ ਅੱਧਾ। ਆਹ ਦੇ, ਇਹਨੂੰ ਧੁੱਪ ਧੁੱਪ ਲਵਾਉਂਦੇ ਬਾਈ, ਫੇਰ ਕੱਢਿਆ ਕਰਾਂਗੇ ਇਹਨੂੰ। ਕਬੂਤਰ ਨੂੰ ਬਾਈ ਆਪਾਂ ਗੁੜ ਤੇ ਸ਼ਹਿਦ ਦੇ ਕੇ ਕੇਰਾਂ ਪਾਤਾ। ਧੁੱਪ ਵੀ ਅੱਜ ਮੱਧਮ ਜਿਹੀ ਆ, ਬਾਹਲਾ ਸੂਰਜ ਹੈ ਨਹੀਂਗਾ। ਸੁੱਟੀ ਜਾਂਦੇ ਆ ਬਈ ਇੱਟਾਂ ਤੇ ਪਾਣੀ। ਚੱਲ ਰਿਹਾ ਫੁਹਾਰਾ ਦੇਖੋ। ਇੱਟਾਂ ਕਰੀ ਜਾਂਦੇ ਆ ਤਰ, ਪਾਵਾਂਗੇ ਅੱਜ ਇਹਦੇ ਉੱਤੇ ਘੋਲੂਆ ਯਾਰ। ਤੇ ਮਿਸਤਰੀ ਲੱਗਿਆ ਵਾ ਖੁਰਨੀ ਬਣਾਉਣ, ਇੱਧਰ ਖੁਰਨੀ ਬਣਾਈ ਜਾਂਦਾ ਬਾਈ, ਇੱਧਰ ਲੱਗਿਆ ਵਾ ਬਾਈ। ਥੋੜਾ ਹੀ ਰਹਿ ਗਿਆ ਖੁਰਨੀ ਦਾ ਕੰਮ, ਫੇਰ ਪਾਉਣ ਲੱਗਾਂਗੇ ਘੋਲੂਆ ਇਹਦੇ ਤੇ। ਤੇ ਕਬੂਤਰ ਦਿਖਾਵਾਂ ਤੁਹਾਨੂੰ, ਆਹ ਵੇ ਫਿਰਦੇ ਵੇਖੋ ਬਈ, ਹਰੀਆਂ ਬਗਲਾਂ ਵਾਲਾ ਆਹ ਰਹਿ ਗਿਆ। ਨੀਵੇਂ ਨੀਵੇਂ ਫਿਰਦਾ ਬਾਈ। ਦਸ ਵੱਜ ਗਏ ਆ ਤੇ ਇਹਨੇ ਆਈਂ ਬਸ ਟਾਈਮ ਪਾਸ ਜਿਹਾ ਕਰਦਾ ਇਹ ਉੱਡ ਉੱਡ ਕੇ। ਆਹ ਕਬੂਤਰੀ ਦਾ ਗੰਦ ਪਾਉਂਦੀ ਸਿਰਾ ਟੈੜੇ ਟੂਸੇ ਵਾਲੀ। ਲੈ ਤਿੰਨ ਕਬੂਤਰ ਫਿਰਦੇ ਉੱਚੇ ਆਪਣੇ। ਲਓ ਬਗਲਾਂ ਵਾਲਾ ਦੇਖ ਲਓ, ਇਹਨੇ ਐਂ ਹੀ ਉੱਡਣਾ ਬਾਈ, ਬਹਿੰਦਾ ਵੀ ਨਹੀਂ ਇਹ। ਕਿੱਧਰ ਗਿਆ? ਆ ਆ ਗਿਆ। ਗਿਆਰਾਂ ਕੁ ਵਜੇ ਦਿਖਾਉਂ ਤੁਹਾਨੂੰ ਕਿਵੇਂ ਫਿਰਦਾ ਇਹ ਕਬੂਤਰ। ਬਾਈ ਆਪਾਂ ਜਿਹੜੇ ਅੱਜ ਰੈਸਟ ਤੇ ਆ, ਉਹਨਾਂ ਨੂੰ ਪਾਉਣੇ ਆ ਬਦਾਮ, ਥੱਲੇ ਲਿਆਂਦੇ ਆ। ਤੇ ਇੱਧਰ ਕਬੂਤਰੀ ਬੈਠੀ ਆ ਤੇ ਇੱਧਰ ਮਾਤਾ ਛਿੱਲੀ ਜਾਂਦੀ ਆ ਬਦਾਮ। ਐਂ ਕਰੀ, ਦੋ ਥਾਈਂ ਕਰਦੀ ਮੰਮੀ, ਅੱਧੇ ਅੱਧੇ ਛਿੱਲ ਕੇ ਤੇ ਚੀਰਦੀ। ਚੰਗਾ ਚੰਗਾ। ਇੱਧਰ ਵੇਖੀ ਵੀ ਮਾਤਾ ਛਿੱਲੀ ਜਾਂਦੀ, ਚੀਰੀ ਜਾਂਦੀ ਬਦਾਮ। ਤੇ ਆਪਣਾ ਟਾਈਮ ਨਹੀਂ ਬਾਈ, ਸਿੱਧੀ ਸਿੱਧਾ ਹਵਾ ਮਿਸਤਰੀ ਲੱਗਿਆ ਵਾ ਤੇ ਉਹਨੇ ਦਿਨ ਡਿਊਟੀ ਇਹਨਾਂ ਦੀ ਆ, ਇਹਨਾਂ ਨੇ ਹੀ ਛਿੱਲਣੇ ਆ ਤੇ ਇਹਨਾਂ ਨੇ ਚੀਰਨੇ ਤੇ ਆਪਾਂ ਧਰ ਦੇਣੇ ਬਸ ਕੱਲੇ ਮੂਹਰੇ। ਬਾਈ ਬਦਾਮ ਆਪਾਂ ਪਹਿਲਾਂ ਕਬੂਤਰੀ ਨੂੰ ਧਰ ਦਈਏ ਤੇ ਆਹ ਧਰ ਦਈਏ ਕਬੂਤਰਾਂ ਨੂੰ। ਕਬੂਤਰੀ ਆਪਣੀ ਬੈਠ ਗਈ ਬਈ ਢੱਡ ਟੂਸੇ ਵਾਲੀ ਵੀ, ਤੇ ਕਬੂਤਰ ਰਹਿ ਗਏ ਚਾਰ ਆਪਣੇ। ਦਿਖਾਉਂਦੇ ਤੁਹਾਨੂੰ, ਆਹ ਆਉਂਦੇ ਆ ਤਿੰਨ ਕਬੂਤਰ ਆ ਫਿਰਦੇ ਬਈ ਆਪਣੇ। ਆ ਆ ਗਏ ਦੋ ਤਾਂ, ਤੇ ਤੀਜਾ ਆਉਂਦਾ, ਤੇ ਇੱਕ ਰਹਿ ਗਿਆ ਹਰੀਆਂ ਬਗਲਾਂ ਤੇ ਗੁਲਾਬੀ ਟੂਸੇ ਵਾਲਾ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਆ ਆ ਗਿਆ ਬਾਈ ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ ਕਬੂਤਰ। ਚਾਰੇ ਕਬੂਤਰ ਫਿਰਦੇ ਆਪਣੇ। ਹੁਣ ਅੱਗੇ ਨਾਲੋਂ ਬਾਈ ਥੋੜਾ ਜਿਹਾ ਹੋ ਗਿਆ ਸੈੱਟ ਕਬੂਤਰ, ਅੱਗੇ ਬਾਹਲਾ ਮਰਦਾ ਜਿਹਾ ਸੀ ਫਿਰਦਾ। ਕਬੂਤਰੀ ਨੇ ਵੀ ਬਦਾਮ ਬਦੂਮ ਖਾ ਲਿਆ ਤੇ ਇਹਨੂੰ ਆਪਾਂ ਹੁਣ ਕਰਨ ਲੱਗੇ ਖੁੱਡੇ 'ਚ। ਕਬੂਤਰ ਬਾਈ ਥੋੜੇ ਜਿਹੇ ਛੱਡੀ ਬੈਠੇ ਆ ਬਦਾਮ, ਤੇ ਇਹਨਾਂ ਨੂੰ ਵੀ ਖੁੱਡੇ 'ਚ ਕਰ ਦਿੰਦੇ ਕਿਰਾ। ਇੱਕ ਕਬੂਤਰ ਆਪਣਾ ਹੋਰ ਬੈਠ ਗਿਆ ਬਾਈ, ਟੌਰੀ ਕੱਸ ਤੇ ਟੂਸੇ ਵਾਲਾ, ਇਹ ਲਾਉਨੇ ਆ ਹੁਣ ਆਪਾਂ ਕਬੂਤਰਾਂ ਨੂੰ ਆਪਣੇ ਨੂੰ ਦਾਣੇ। ਤੇ ਨਾਲੇ ਬਾਰੀ ਵਾਲੇ ਫਿਰ ਬਈ ਟਾਈਮ ਨਾਲ ਵਿਹਲੇ ਹੋ ਜਾਂਦੇ ਆ ਕਬੂਤਰ। ਪਤਾ ਬਾਈ ਕਬੂਤਰ ਨੂੰ ਪਾਣੀ ਆਪਾਂ ਤੇ ਬਾਹਰ ਕੱਢ ਦਿੰਦੇ ਹੁਣ, ਜੋ ਪਾਣੀ ਪੂਣੀ ਖਿੱਚ ਗਿਆ ਤੇ ਧਰ ਦਾਂਗੇ ਬਦਾਮ। ਤੇ ਇੱਧਰ ਕਰਤਾ ਬਾਈ ਆਪਾਂ ਘੋਲੂਏ ਦਾ ਕੰਮ ਸ਼ੁਰੂ, ਲੱਗ ਗਏ ਪਾਉਣ।
ਪਾਣੀ ਪੂਣੀ ਖਿੱਚ ਲਿਆ ਜੀ, ਹੁਣ ਧਰ ਦਈਏ ਇਹਨੂੰ ਬਦਾਮ ਆਪਾਂ ਤੇ ਤੁਹਾਨੂੰ ਦੂਜੇ ਕਬੂਤਰ ਵੀ ਦਿਖਾਉਂਦੇ ਆ। ਆਹ ਫਿਰਦਾ ਬਾਈ ਬਗਲਾਂ ਟੂਸੇ ਵਾਲਾ ਕਬੂਤਰ। ਤੇ ਪਾਣੀ ਵਾਲੀਆਂ ਕਬੂਤਰਾਂ ਬਾਈ ਆਪਣੀਆਂ ਉੱਚੀਆਂ ਖੜੀਆਂ ਬੰਦ, ਉਹ ਨੀਵੀਆਂ ਆਈਆਂ ਤੇ ਦਿਖਾਵਾਂਗੇ ਤੁਹਾਨੂੰ। ਦੂਜੇ ਕਬੂਤਰ ਸਾਰੇ ਬੈਠ ਗਏ ਆ। ਆਹ ਫਿਰਦਾ ਬਗਲਾਂ ਟੂਸੇ ਵਾਲਾ। ਟਾਈਮ ਦੇਖ ਲਓ ਬਈ, ਇੱਕ ਉਨੱਤੀ, ਡੇਢ ਵੱਜ ਗਿਆ। ਕਿੱਧਰ ਉੱਠ ਗਿਆ? ਆ ਆ ਗਿਆ ਬਈ। ਬਈ ਛਤਰੀ ਤੇ ਕਬੂਤਰੀ ਬੰਨੀ ਆ ਤੇ ਕਬੂਤਰ ਆਪਣਾ ਪਾਸੇ ਨੂੰ ਜਾਂਦਾ ਸੀ ਥੋੜਾ ਜਿਹਾ, ਪਾਸੇ ਬਹਿਣ ਦੀ ਚੱਸ ਕਰਦਾ ਸੀ, ਇਹਨੂੰ ਬਹਾ ਲੈਂਦੇ ਆ ਬਈ। ਕਬੂਤਰ ਬੈਠ ਗਿਆ ਬਈ ਆਪਣਾ, ਭੜਕਾ ਕੇ ਬਹਾ ਲਿਆ ਸੀਗਾ। ਆਹ ਕਬੂਤਰ ਨੂੰ ਆਪਾਂ ਤਾੜ ਦਿੰਦੇ ਬਈ, ਇਹਨੇ ਬਦਾਮ ਬਦੂਮ ਖਾ ਲਏ ਸੀਗੇ। ਤੇ ਰੱਤਾ ਆਪਣਾ ਹਜੇ ਉਹ ਵੀ ਧੁੱਪੇ ਹੀ ਬੈਠਾ ਬਈ। ਇੱਧਰ ਇੰਨੇ ਫਰਸ਼ ਪਾਤਾ, ਘੋਲਗਾ ਪਾਤਾ ਬਈ ਫਰਸ਼ ਤੇ। ਆਪਾਂ ਪਾਣੀ ਧਰ ਦਈਏ ਬਾਈ। ਆ ਜਾ ਜੀ, ਆ ਗਿਆ ਬਾਈ ਕਬੂਤਰ ਦੋਨੇ ਹੀ। ਹੁਣ ਨਹੀਂ ਮੰਗਾਈਆਂ ਇਹ ਬਹੁਤ ਟਾਈਮ ਬਾਅਦ। ਟਾਈਮ ਬਾਈ ਦੋ ਦਾ ਹੋ ਗਿਆ। ਲਓ ਜੀ, ਬੈਠ ਗਈਆਂ ਬਈ ਦੋਨੇ ਕਬੂਤਰੀਆਂ। ਲਾ ਕੇ ਲਿਆਉਂਦੇ ਆ ਥੱਲੇ ਹੁਣ ਇਹਨਾਂ ਨੂੰ ਬਾਈ ਕਬੂਤਰੀਆਂ ਨੂੰ ਪਾਣੀ। ਆ ਵੀ ਬਾਈ ਹੁਣ ਛਾਵੇਂ ਕਰਤਾ ਪਾ ਕਬੂਤਰ, ਇਹਨੂੰ ਵੀ ਧਰ ਦਈਏ ਪਾਣੀ।
ਬਈ ਬਦਾਮ ਇਹਨਾਂ ਨੇ ਖਾ ਲਏ ਤੇ ਹੁਣ ਆਪਾਂ ਇਹਨਾਂ ਨੂੰ ਖੁੱਡਿਆਂ 'ਚ ਤਾੜ ਦਈਏ। ਹਾਂਜੀ ਬਈ, ਆਹ ਕਬੂਤਰ ਨੂੰ ਤਾੜ ਦਈਏ ਆਹ ਵਿਚਾਲੜੇ ਖੁੱਡੇ 'ਚ। ਆਹ ਦੋਨਾਂ ਨੂੰ ਪਰਲੇ 'ਚ ਤਾੜਾਂਗੇ। ਆ ਗਿਆ ਬਈ, ਹੁਣ ਇਹਨਾਂ ਨੂੰ ਤਾੜ ਦਈਏ। ਹਾਂਜੀ ਬਈ, ਆਹ ਨੂੰ ਵੀ ਜਾਣ ਦੋ। ਆ ਵੀ ਗਿਆ ਬਈ। ਕਿੰਨੇ ਕਬੂਤਰ ਤਾੜਤੇ ਬਈ।
ਕੱਢ ਦਈਏ ਬਾਈ ਖੁੱਡਿਆਂ ਦੇ ਕੁੱਜੇ, ਐ ਟਰੇਆਂ ਕੱਢ ਦਿੰਦੇ।
ਇੱਧਰਲੇ ਖੁੱਡੇ 'ਚ ਵੀ ਕੱਢ ਦੇ। ਘੋਲੂਆ ਬਈ ਸਾਰੇ ਪੈ ਗਿਆ ਆਪਣਾ ਤੇ ਉਧਰੋਂ ਹੋ ਗਏ ਵਿਹਲੇ ਆਪਾਂ, ਹਨੇਰਾ ਹੀ ਹੋ ਗਿਆ ਪਰ। ਤੇ ਕਰ ਦਈਏ ਜੀ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਅੱਜ ਦਾ ਬਲੌਗ ਤੁਹਾਨੂੰ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।